ਦੂਰੋਂ ਦੇਖਿਆ ਤੇ ਲੱਖ ਦਾ, ਵਾਹ ਪਿਆ ਤੇ ਕੱਖ ਦਾ। ਕਈ ਵਾਰੀ ਅਸੀਂ ਕਿਸੇ ਵਿਅਕਤੀ ਨੂੰ ਪਹਿਲੀ ਵਾਰ ਮਿਲ ਕੇ ਆਪਣੇ ਜ਼ਿਹਨ 'ਚ ਇੱਕ ਤਸਵੀਰ ਬਣਾ ਲੈਂਦੇ ਹਾਂ ਕਿ ਉਹ ਚੰਗਾ ਹੈ ਜਾਂ ਮਾੜਾ। ਅਸੀਂ ਉਸਨੂੰ ਸਮਾਂ ਨਹੀਂ ਦਿੰਦੇ ਆਪਣੇ ਆਪ ਨੂੰ ਸਮਝਾਉਣ ਦਾ। ਸਿਆਣੇ ਵੀ ਕਹਿੰਦੇ ਨੇ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਇੱਕ ਦੋ ਵਾਰ ਮਿਲ ਕੇ ਕਿਸੇ ਇਨਸਾਨ ਬਾਰੇ ਤੁਸੀਂ ਅਨੁਮਾਨ ਨਹੀਂ ਲਗਾ ਸਕਦੇ ਕਿ ਉਸ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ। ਕੁਝ ਸਮੇਂ ਤੋਂ ਬਾਅਦ ਜਦੋਂ ਅਸੀਂ ਉਸ ਇਨਸਾਨ ਨਾਲ ਵਰਤਦੇ ਹਾਂ, ਸਾਨੂੰ ਉਹਦੀਆਂ ਕਮੀਆਂ, ਖੂਬੀਆਂ ਨਜ਼ਰ ਆਉਣੀਆਂ ਸ਼ੁਰੂ ਹੁੰਦੀਆਂ ਨੇ। ਕਈ ਵਾਰੀ ਚੰਗਾ ਇਨਸਾਨ ਵੀ ਮਾੜਾ ਨਿਕਲਦਾ ਅਤੇ ਮਾੜਾ ਵੀ ਚੰਗਾ ਨਿਕਲ ਜਾਂਦਾ, ਪਰ ਸਾਨੂੰ ਸਮਾਂ ਦੇਣ ਦੀ ਜ਼ਰੂਰਤ ਹੈ।